ਅੱਜ ਆਪਾਂ ਸੁਨਾਮੀ ਬੈਠਾ ਆਪਣੇ ਕੋਲ ਸੁਨਾਮ ਵਾਲਾ, ਇਹਨੂੰ ਅਕਸਰ ਜਾਣਦੇ ਹੋ ਨਾ, ਬਿੱਟੂ ਦੁਗਾਲ ਵਰਗੇ ਨੂੰ ਬਹੁਤ ਪਿਆਰ ਕਰਦੇ ਰਹੇ ਆ। ਤੇ ਸੁਨਾਮੀ, ਕੀ ਹਾਲ ਹੈ?
ਠੀਕ ਹੈ ਬਈ।
ਮੈਂ ਲਾਉਣਾ ਸਟੇਟਸ, ਮੈਨੂੰ ਇਹ ਆ ਸ਼ੇਅਰ ਸੁਣਾ, ਹੁਣ ਤੂੰ ਫਿੱਟ ਆ ਪੂਰਾ, ਰੋਟੀ ਰਾਟੀ ਖਾ ਲਈ ਤੈਂ, ਸੁਣਾ ਦੇ ਕਰਾਂ।
ਸ਼ੇਰ ਸੁਣਨਾ ਬਈ?
ਹਾਂ, ਇੰਸਟਾ ਤੇ ਪਾਉਂਗਾ ਮੈਂ।
ਕਹਿੰਦਾ ਕੀਤਾ ਜੇ ਪਿਆਰ ਤਾਂ ਹੀ ਪੈ ਗਏ ਨੇ ਪਵਾੜੀਆਂ। ਬਾਈ ਦੀ ਮੜੀ ਬਣਾ ਲਿਆ ਨਾ ਬਾਈ।
ਆ ਬਲਜੀਤ ਬੈਠਾ ਝਾੜ ਵਾਲਾ ਯਾਰ ਆਪਣਾ।
ਸਤਿ ਸ੍ਰੀ ਅਕਾਲ ਬਾਈ।
ਚਲੋ।
ਤੇ ਪੇਸ਼ ਹੈ।
ਚਲੋ ਜੀ।
ਕਹਿੰਦਾ ਕੀਤਾ ਜੇ ਪਿਆਰ ਤਾਂ ਪੈ ਗਏ ਨੇ ਪਵਾੜੇ ਨੀ, ਬਾਦਸ਼ਾਹ ਬਣਾ ਕੇ ਕੀਤੇ ਮੰਗਤਾ ਤੋਂ ਮਾੜੇ ਨੇ। ਹੁਸਨ ਤੇਰੇ ਦੇ ਪੀਰ ਦੀ ਪੂਜਾ ਇਸ਼ਕ ਸਾਡੇ ਨੇ ਕੀਤੀ, ਭੰਨ ਭੰਨ ਕੇ ਦਾਰੂ ਦੀਆਂ ਮੱਟੀਆਂ ਤੇਰੇ ਪਿਆਰ ਦੀ ਦਾਰੂ ਪੀਤੀ। ਕੀ ਦੱਸੀਏ ਕਿ ਰੋਣਾ ਰੋਈਏ ਨਾਲ ਸਾਡੇ ਜੋ ਬੀਤੀ, ਤੂੰ ਰੱਬ ਜਿਹੜਾ ਵਿਸ਼ਵਾਸ ਤੋੜ ਕੇ ਕਿਤੇ ਬਦਲ ਨਾ ਜਾਈ ਨੀਤੀ, ਹੁਣ ਕਿਉਂ ਬਦਲ ਗਈ ਨੀਤੀ। ਮੈਂ ਤਿੜਾਂ ਸੁੱਕੇ ਗੱਬਲ ਦੀ ਮੇਰੀ ਸਾਂਝ ਵੀ ਨਾਲ ਹਨੇਰੀ ਦੇ ਨਾਲ ਉਡਾ ਕੇ ਟੰਗ ਗਈ ਸੀ ਉੱਪਰ ਕੰਡਿਆਂ ਵਾਲੀ ਬੇਰੀ ਦੇ। ਮੈਂ ਥੱਲੇ ਡਿੱਗ ਫਿਰ ਜੜ ਫੜ ਲਈ, ਰਹੀ ਮੀਂਹ ਵਿੱਚ ਜਦ ਕੋਈ ਔੜ ਨਹੀਂ, ਜਦ ਤੈਨੂੰ ਸਾਥੋਂ ਨਫ਼ਰਤੀ ਹੁਣ ਹਮਦਰਦੀ ਦੀ ਲੋੜ ਨਹੀਂ, ਹੁਣ ਹਮਦਰਦੀ ਜੇ ਮੁੜ ਜਾ ਮੁੜ ਜਾ ਬੇਕਦਰੇ ਹੁਣ ਸਾਨੂੰ ਤੇਰੀ ਲੋੜ।
ਜਾਂ ਮੁੜ ਜਾ ਮੁੜ ਜਾ ਬੇਕਦਰੇ, ਹੁਣ ਸਾਨੂੰ ਤੇਰੀ ਲੋੜ ਨਹੀਂ। ਬਾਕੀ ਗੱਲ ਸਹੀ ਹੈ, ਇਹ ਜਿਹੇ ਕੰਮਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ ਹਨਾ ਸੁਨਾਮੀ?
ਹਾਂਜੀ।
ਜਿਹਦਾ ਦਿਲ ਟੁੱਟ ਜੇ ਉਹਦਾ ਜਹਾਨ ਹੀ ਟੁੱਟ ਜਾਂਦਾ ਨਾ।
ਹਾਂ, ਜਿਹਦਾ ਦਿਲ ਟੁੱਟ ਜਾਵੇ ਉਹ ਤਾਂ ਆਪ ਹੀ ਟੁੱਟ ਜਾਂਦਾ।
ਹਾਂ, ਇਹ ਆ ਸੁਨਾਮੀ ਬਾਈ, ਪਾਵਾਂਗੇ ਆਪਾਂ ਇਹਦੀ ਵੀਡੀਓ ਇੰਸਟਾਗ੍ਰਾਮ ਤੇ।
ਜੇ ਜਿਉਂਦੇ।